ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ? ਹੋਪ ਕਿ ਤੁਸੀਂ ਸਾਰੇ ਘੈਂਟ ਹੋਵੋਗੇ। ਨਵੀਂ ਵੀਡੀਓ ਤੇ ਨਵੇਂ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗਰਮੀ ਹੋਈ ਪਈ ਆ ਅੱਤ ਦੀ ਤੇ ਅਸੀਂ ਚਾਹ ਰਹੇ ਆ ਚਾਹ ਪੀਣ ਵਾਲੀ ਚਾਹ। ਸਟਰੀਟ ਫੂਡ ਤਾਂ ਤੁਸੀਂ ਸੁਣਿਆ ਹੋਊਗਾ, ਤਾਂ ਸਟਰੀਟ ਵਾਲੀ ਚਾਹ ਤੁਹਾਨੂੰ ਵਿਖਾਉਂਦੇ ਆ। ਤੇ ਨਾਲ ਹੈਗੇ ਅੱਜ ਸਾਡੇ ਅਜੇ ਜੀ। ਕੀ ਹਾਲ ਜੇ? ਹੋਰ ਸੁਣਾਓ? ਵਧੀਆ ਭਾਜੀ, ਗੁੱਡ ਆ। ਹੋਰ ਅਜੇ ਵੀਰ ਜੀ ਹੁਣੇ ਸਾਡੇ ਸਾਡੇ ਨਾਲ ਆ। ਨਾਲ ਆਪਾਂ ਪੀਨੇ ਆ ਚਾਹ ਦੇ ਨਾਲੇ ਅੱਜ ਆਪਾਂ ਖਾਣੇ ਪੀਣੇ ਚਾਹ ਦੇ ਨਾਲ ਕੁਝ, ਠੀਕ ਹੈ ਨੀ? ਇਹ ਅਸੀਂ ਆ ਗਿਆ ਗ੍ਰੀਨ ਬਿਲਡਿੰਗ ਦੇ ਆਪੋਜ਼ਿਟ ਆਏ ਹੋਏ ਆ।
ਜਾਣਾ ਤੇ ਚਾਹ ਚੂਰੀ, ਜਾਣਾ ਤੇ ਚਾਹ ਚੂਰੀ ਸੀ।
ਜਾਣਾ ਤੇ ਚਾਹ ਚੂਰੀ ਸੀ, ਪਰ ਆਪਾਂ ਕਿਹਾ ਵੀ ਉੱਥੇ ਤੇ ਸਾਰੇ ਜਾਂਦੇ, ਇੱਥੇ ਵੀ ਜਾਈਏ। ਇੱਥੋਂ ਪੀਨੇ ਆ ਆਪਾਂ ਚਾਹ ਪੀਨੇ ਆ, ਨਾਲੇ ਇਹਨਾਂ ਗੱਲਬਾਤ ਕਰਦੇ ਆ ਕਿੰਨੇ ਦਾ ਕੱਪ ਆ, ਕੀ ਹਿਸਾਬ ਕਿਤਾਬ ਆ। ਕੁਲਚਾ ਤੇ ਨਹੀਂ ਖਾਣਾ? ਕੀ ਹਾਲ ਚਾਲ ਭਾਜੀ?
ਵਧੀਆ ਜੀ, ਚਾਹ ਬਣਾਇਓ ਦੋ ਕੱਪ।
ਵਧੀਆ ਜੀ, ਚਾਹ ਬਣਾ ਦੀ ਯਾਰ, ਠੀਕ ਆ, ਘੈਂਟ ਜੀ। ਆਪਣੀ ਆ ਚਾਹ ਏ। ਲਓ ਜੀ, ਚਾਹ ਉਬਾਲੀ ਜਾ ਰਹੇ ਭਾਜੀ ਹੁਣੀ। ਦੁੱਧ ਨਹੀਂ ਪਾਇਆ ਜਾਣਾ।
ਅਗਲਾ ਇਲਾਇਚੀਆਂ, ਲੌਂਗ, ਮਸਾਲੇ
ਲਾਚੀਆਂ, ਲੌਂਗ, ਮਸਾਲੇ ਪੂਰੇ ਬਣਾ ਦਿਓ। ਘੈਂਟ ਜੀ ਚਾਹ ਬਣਾ ਦੇ ਯਾਰ। ਨਾਲ ਖਾਣ ਨੂੰ ਕੀ ਰੱਖਿਆ ਜੀ?
And biscuit.
And biscuit, ਚਲੋ ਠੀਕ ਹੈ, ਨਾਲ ਐਂਡ ਬਿਸਕਟ ਵੀ ਖਾਵਾਂਗੇ।
ਵਧੀਆ ਕੀਤਾ, ਬਹੁਤ ਵਧੀਆ ਕੀਤਾ।
ਹੈਂ,
ਬਹੁਤ ਰੇੜੀ ਦੀ ਗੱਲ। ਅਸੀਂ ਚੱਲੇ ਹਾਂ ਚਾਹ ਚੂਰੀ, ਅਸੀਂ ਆਖਿਆ ਚੱਲ ਭਰਾ ਨੂੰ ਇੱਥੋਂ ਚਾਹ ਪਿਆ ਕੇ ਲਿਆਉਂਦੇ, ਭਰਾ ਆਪਣੇ ਕੋਲ ਹੋ ਕੀ
ਸਹੀ ਗੱਲ ਹੈ। ਮੈਂ ਚੱਲਣਾ ਸੀ chai churi, ਉਹ ਕਹਿੰਦੇ ਵੀ ਉੱਥੇ ਚਲੀਏ, ਉੱਥੇ ਚਾਹ ਬੜੀ ਸਵਾਦ ਬਣਦੀ ਆ ਵੀਰ ਕੋ, ਤੇ ਇੱਥੇ ਇੱਥੇ ਪੀਏ ਚਾਹ। ਮੈਂ ਕਿਹਾ ਚਲੋ ਯਾਰ ਚਾਹ ਪੀਨੇ, ਨਾਲ ਆਪਾਂ ਖਾਵਾਂਗੇ ਮੱਠੀ ਮੁੱਠੀ ਕੁਝ।
ਉਹ ਭਰਾ ਤੁਹਾਡੀ ਕਿਰਪਾ ਹੈ।
ਹੋਰ ਸੁਣਾਓ, ਕਿੱਦਾਂ ਚੱਲਣ ਦਾ ਕੰਮ? ਗਰਮੀ ਬੜੀ ਕੀਤੀ ਜੀ।
ਚਾਹ ਗਰਮੀ ਚ ਵੀ ਵਿਕੀ ਜਾਂਦੀ ਆ ਆਪਣੀ।
ਹਾਂ।
ਚਾਹ ਗਰਮੀ, ਮਜ਼ਾ ਵੀ ਗਰਮੀ ਚ ਆਉਂਦਾ ਜੀ। ਆ ਘੈਂਟ ਜੀ ਆ, ਵਾਲੇ ਪੂਲੇ ਮਾਰ ਕੇ ਦਿਓ ਫੁੱਲ।
ਫੁੱਲ ਵਧੀਆ, ਇੱਕ ਵਾਰੀ ਆਉਂਗੇ ਵਾਰੀ ਵਾਰੀ ਆਉਂਗੇ।
ਬਸ ਵੇ ਲੋ ਲੋ। ਇਹ ਲੋਕੇਸ਼ਨ ਹੈਗੀ ਜੇ Ranjit avenue D block, bay leaf ਤੇ ਗ੍ਰੀਕੋ ਦੇ ਸਾਹਮਣੇ। ਕਣਾ ਦੇ ਜਾਂਦੇ। ਲੋ ਜੀ, ਰੌਣਕ ਚੈੱਕ ਕਰੋ ਇਹ ਗਰਮੀ ਚ ਵੀ। ਕਿਤੇ ਮੌਂਟੀ ਕਾਰਲੋ?
ਨਵਾਂ
ਅੱਛਾ, ਮੌਂਟੀ ਕਾਰਲੋ ਵੀ ਖੁੱਲ ਗਿਆ ਇੱਥੇ।
ਹੂੰ
ਹੂੰ, ਠੀਕ ਆ, ਠੀਕ ਆ। ਇਹ ਹੈਗਾ ਭਾਊ ਨਾਰੀਅਲ ਵਾਲਾ। ਕਿੱਦਾਂ ਜਨਾਬ, ਨਾਰੀਅਲ ਕਿੱਦਾਂ ਲਾਇਆ ਜੇ? ਸੱਠ ਰੁਪਏ ਦਾ। ਲਓ ਜੀ, ਚਾਹ ਤੇ ਆ ਗਈ ਜੇ ਕੱਚ ਦੇ ਗਲਾਸ ਚ ਸਾਬਣੀ ਜੀ ਚਾਹ, ਗਰਮਾ ਗਰਮ ਚਾਹ, ਲੌਂਗ ਲਾਚੀਆਂ ਵਾਲੀ ਚਾਹ।
ਲੌਂਗ ਇਲਾਇਚੀਆਂ ਆ ਲੋ ਵੀਰੇ ਚਾਹ।
ਨਾਲ ਖਾਣਾ ਕੁਝ?
ਮੱਠੀਆਂ ਫੜ ਲਓ,
ਮੱਠੀ ਦੇ ਫੈਨ?
ਮੱਠੀ ਮੱਠੀ।
ਮੱਠੀ ਦੇ।
ਚਾਹ ਦੇ ਆਏ।
ਮੱਠੀ ਦਿਓ ਮੱਠੀ। ਲਓ ਜੀ, ਨਾਲ ਮੰਗਵਾਈ ਹੋਈ ਇਸੇ ਤੇ ਮੱਠੀ ਤੇ ਨਾਲ ਹੈਗੀ ਸਾਡੇ ਚਾਹ। ਤੇ ਗਰਮੀ ਹੋਈ ਪਈ ਆ ਪੂਰੀ ਅੱਤ ਦੀ, ਤੇ ਨਿੰਮ ਦੇ ਥੱਲੇ ਬਹਿ ਕੇ ਪੀ ਰਿਹਾ ਚਾਹ। ਆ ਲੱਗੀ ਰੇਹੜੀ ਲਾਗੇ ਦੋ ਦਾ ਵੇਲਣਾ ਵੀ ਆ ਤੇ K F C ਦੀ ਬੈਕ ਸਾਈਡ ਤੇ ਬਿਲਡਿੰਗ ਦੇ ਚਾਹ ਲਾ ਇਹ ਰੇਹੜੀ ਲੱਗੀ ਹੋਈ ਆ।
One hour later.
ਲੋ ਜੀ, ਸਾਡੀ ਬੈਕ ਸਾਈਡ ਬਾ ਘਰ ਦੀ ਬੈਕ ਸਾਈਡ ਤੇ ਲੱਗੀ ਹੋਈ ਅੱਗ। ਪਤਾ ਨਹੀਂ ਕਿਸ ਤਰ੍ਹਾਂ ਲੱਗੀ ਆ, ਪਰ ਲੱਗ ਗਈ ਆ। ਮੈਨੂੰ ਇੰਨੀ ਤਿੱਖੀ ਧੁੱਪ ਹੈ, ਮੈਨੂੰ ਲੱਗਦਾ ਉਹਦੇ ਨਾਲ ਲੱਗ ਗਈ। ਉਹ ਦੇਖੋ, ਉਹ ਦੇਖੋ ਕਿੰਨੀ ਅੱਗ ਆ, ਵਧੀ ਜਾਂਦੀ ਇਹਨੇ ਵਧ ਜਾਣਾ ਹੌਲੀ ਹੌਲੀ। ਅੱਗ ਪੂਰੀ ਲੱਗੀ ਹੋਈ ਆ, ਪੂਰੀ ਮੱਚੀ ਪਈ ਆ। ਵਿਚਾਰੇ ਜਾਨਵਰ ਨਿੱਕੇ ਨਿੱਕੇ, ਉਹ ਵੀ ਭਾਵੇਂ ਮਰ ਜਾਣ। ਇਹ ਲਾਈ ਨਹੀਂ, ਇਹ ਧੁੱਪ ਦੇ ਨਾਲ ਹੀ ਲੱਗੀ ਅੱਗ।
One hour later.
ਚੱਲ ਨਹੀਂ, ਉਹ ਵੀ ਕਰ ਲਾਂਗੇ। ਇਹ ਮੈਂ chai churi Ranjit avenue. ਚੱਲ ਕੋਈ ਨਹੀਂ, ਤੇ ਆਪਾਂ ਨੂੰ ਮਿਲ ਗਈ ਆ, ਬਟ ਚੂਰੀ ਨਹੀਂ ਮਿਲੀ, ਚੂਰੀ ਖਤਮ ਹੋ ਗਈ। ਤੇ ਚੂਰੀ ਦੀ ਜਗ੍ਹਾ ਤੇ ਉਹਨਾਂ ਨੇ ਸਾਨੂੰ ਬੰਦ ਮੱਖਣ ਦਿੱਤਾ। ਬੰਦ ਮੱਖਣ ਟਰਾਈ ਕਰਦੇ ਆ ਚਾਹ ਚੂਰੀ ਵਾਲਿਆਂ ਦਾ, ਤੇ ਜਾ ਕੇ ਆਪਾਂ ਵੀ ਹੁਣ ਬਹਿ ਕੇ ਖਾਂਦੇ ਪੀਂਦੇ ਆ।
ਸਪੈਸ਼ਲ ਅਸੀਂ ਚੂਰੀ ਦੇ ਕਰਕੇ ਚਾਹ ਲੈਣ ਗਏ।
ਸਪੈਸ਼ਲੀ ਚੂਰੀ ਤੇ ਕਰਕੇ ਤੇ ਚਾਹ ਪੀਣੀ ਸੀ, ਤੇ
ਵਾਹ, ਆਹ ਫੜਾ ਤੇ ਬੰਦ ਮੱਖਣ ਜੇ।
ਆਹ ਬੰਦ ਮੱਖਣ ਬਣਾ ਤੇ ਕਹਿੰਦਾ।
ਹਾਂ,
ਚਲੋ ਕੋਈ ਗੱਲ ਨਹੀਂ, ਟਰਾਈ ਟਰਾਈ ਕਰਦੇ ਆ ਆਪਾਂ, ਠੀਕ ਆ।
ਦੋ ਸੌ ਰੁਪਈਆ ਵੇਸਟ ਕੀਤਾ।
ਬੰਦ ਮੱਖਣ ਦੀ ਚੂਰੀ ਤੇ ਪਹਿਲਾਂ ਵੀ ਖਾਧੀ ਸੀ ਤੇ ਬਹੁਤ ਵਧੀਆ ਸੀ। ਚਲੋ ਹੁਣ ਆਪਾਂ ਟਰਾਈ ਕਰ।
ਦਫ਼ਤਰੇ ਬਹਿ ਕੇ।
ਲਓ ਜੀ, ਆ ਗਈ ਜੀ chai churi ਦੀ ਚਾਹ। ਚਾਹ ਕਿਤੇ ਤੁਹਾਡੀ ਰੱਖੋ ਇਹ ਵੀ। chai churi ਦੀ ਚਾਹ ਦੇ ਨਾਲ ਹੈਗਾ ਜੇ ਬੰਦ ਮੱਖਣ। ਇਹ ਚਾਹ ਵੀ ਕੁੱਲੜ ਦੇ ਵਿੱਚ ਚਾਹ।
ਕਸਟਮਰ ਆ।
ਕਸਟਮਰ ਆ ਗਏ। ਹਾਂਜੀ, ਜੇ ਮੈਂ ਰੇਹੜੀ ਤੋਂ ਵੀ ਚਾਹ ਪੀਤੀ ਤੇ chai churi ਤੋਂ ਵੀ ਚਾਹ ਪੀਤੀ, ਟੇਸਟ ਮੈਨੂੰ ਦੋਵਾਂ ਦਾ ਹੀ ਇੱਕੋ ਜਿਹਾ ਹੀ ਲੱਗਾ। ਬਸ ਇਹ ਆ ਵੀ ਉਹ ਰੇਹੜੀ ਆ ਤੇ ਉਹ ਜਿਹੜਾ chai churi ਆ ਉਹ ਇੱਕ ਫਰੈਂਚਾਈਜ਼ ਰੈਸਟੋਰੈਂਟ ਆ। ਮੈਨੂੰ ਦੋਵੇਂ ਗੁੱਡ ਲੱਗੇ ਆ ਤੇ ਬਹੁਤ ਵਧੀਆ ਸੀ। ਉੱਥੇ ਏਸੀ 'ਚ ਬਹਿ ਕੇ ਚਾਹ ਪੀਤੀ ਆ, ਉੱਥੇ ਧੁੱਪੇ ਬਹਿ ਕੇ ਚਾਹ ਪੀਤੀ ਆ, ਤੇ ਬਾਕੀ ਤੇ ਸਭ ਠੀਕ ਆ। ਤੇ ਹੁਣ ਤੁਸੀਂ ਦੱਸਿਓ ਤੁਹਾਨੂੰ ਕਿਹੜਾ ਵਧੀਆ ਲੱਗਦਾ। ਉਹ ਚਾਲੀ ਰੁਪਏ ਦੀ ਚਾਹ ਸੀ ਤੇ ਸਟਾਰਟਿੰਗ ਚਾਲੀ ਰੁਪਏ ਤੋਂ ਹੀ, ਤੇ ਜੇ ਆਪਾਂ ਇਹ ਚੂਰੀ ਨਾਲ ਲੈਂਦੇ ਆ ਇੱਕ ਸੌ ਵੀਹ ਤੀਹ ਰੁਪਏ ਬਣ ਜਾਂਦੇ ਆ। ਆਪਾਂ ਦੋ ਚਾਹ ਲਈ ਸੀ ਤੇ ਨਾਲ ਚੂਰੀ ਸੀ, ਇਹ ਇੱਕ ਡੇਢ ਸੌ ਰੁਪਈਆ ਬਣਿਆ ਸੀ, ਪਰ ਚੂੜੀ ਚੂਰੀ ਉਹਨਾਂ ਕੋਲ ਹੈਗੀ ਨਹੀਂ ਸੀ ਤੇ ਉਹ ਕਹਿੰਦੇ ਵੀ ਚੂਰੀ ਖਤਮ ਹੋ ਗਈ ਆ ਤੇ ਤੁਸੀਂ ਬੰਦ ਮੱਖਣ ਲੈ ਲਓ। ਤੇ ਬੰਦ ਮੱਖਣ ਵੈਰੀ ਬੈਡ, ਨਹੀਂ ਸਵਾਦ ਨਹੀਂ ਆਇਆ, ਕੁਛ ਖਾਸ ਨਹੀਂ ਆਇਆ ਵੀ ਮੈਂ ਉਹਨੂੰ ਐਵੇਂ ਆਪਣਾ ਫੇਮ ਦੇਈ ਜਾਵਾਂ ਵੀ ਬਹੁਤ ਵਧੀਆ ਜੇ ਉਹ। ਜਿਹੜੀ ਚੀਜ਼ ਨਹੀਂ ਸਵਾਦ ਆਈ, ਉਹ ਚੀਜ਼ ਨਹੀਂ ਸਵਾਦ ਲੱਗੀ, ਠੀਕ ਆ। ਚਾਹ ਚਾਹ ਦਾ ਉਹ 'ਚ ਅਦਰਕ ਹੀ ਉਹਨੇ ਸੌਂਫ ਸੌਂਫ ਪਾਈ ਸੀ, ਵਧੀਆ, ਉਹ ਵੀ ਚਾਹ ਸਹੀ ਸੀ ਤੇ ਇਹ ਵੀ ਚਾਹ ਸਹੀ ਸੀ। ਚਾਹ ਮੈਨੂੰ ਦੋਵੇਂ ਗੁੱਡ ਲੱਗੀਆਂ। ਤੇ ਤੁਸੀਂ ਆਪਣਾ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਕਿਹੜੀ ਚੀਜ਼ ਵਧੀਆ ਲੱਗਦੀ, ਏਸੀ 'ਚ ਬਹਿ ਕੇ ਚਾਹ ਪੀਣ ਨਾਲੋਂ ਤੇ ਬਾਹਰ ਰੇਹੜੀ ਤੇ ਬਹਿ ਕੇ ਚਾਹ ਪੀਣ ਨਾਲੋਂ। ਹੁਣ ਮੈਂ ਇਸ ਵਲੌਗ ਨੂੰ ਇੱਥੇ ਖਤਮ ਕਰਦਾ ਹਾਂ। ਹੋਪ ਹੈ ਕਿ ਤੁਹਾਨੂੰ ਇਹ ਵਲੌਗ ਪਸੰਦ ਆਇਆ ਹੋਵੇਗਾ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਹੁਣ ਸਾਰਿਆਂ ਨੂੰ ਗੁੱਡ ਨਾਈਟ, ਬਾਏ ਬਾਏ, ਮਿਲਦੇ ਹਾਂ ਨਵੀਂ ਸਵੇਰ ਤੇ ਨਵੇਂ ਵਲੌਗ ਵਿੱਚ। ਰੱਬ ਰਾਖਾ।